ਬੇਦਕਰ ਸਾਹਿਬ ਸਿੱਖ ਧਰਮ ਨੂੰ ਅਡਾਪਟ ਕਰਨਾ ਚਾਹੁੰਦੇ ਸੀ ਜਦੋਂ ਉਹਨਾਂ ਨੇ ਧਰਮ ਪਰਵਰਤਨ ਕਰਨਾ ਸੀ ਤਾਂ ਉਹਨਾਂ ਦੀ ਪਹਿਲ ਸੀ ਕਿ ਮੈਂ ਸਿੱਖ ਧਰਮ ਅਡਾਪਟ ਕਰਾਂ ਇੱਥੇ ਦੇ ਲੀਡਰਾਂ ਨੇ ਉਹਨਾਂ ਦੀ ਮਦਦ ਵੀ ਕੀਤੀ ਇਲੈਕਸ਼ਨਾਂ 'ਚ ਲੇਕਿਨ ਕੁਝ ਕਾਰਨਾ ਕਰਕੇ ਵਿੱਚ ਕੁਝ ਲੀਡਰ ਇਹ ਜਿਹੇ ਵੀ ਹੁੰਦੇ ਜਿਹੜੇ ਚਾਹੁੰਦੇ ਨਹੀਂ ਕਿ ਇਸ ਤਰ੍ਹਾਂ ਬੜਾ ਹੋ ਜਾਏ ਤੇ ਉਹ ਸਿੱਖ ਧਰਮ ਨਹੀਂ ਬੁੱਧ ਧਰਮ ਅਡਾਪਟ ਕਰ ਗਏ ਲੇਕਿਨ ਉਹਨਾਂ ਦਾ ਜਿਹੜਾ ਸਿੱਖੀ 'ਚ ਰਹੀ ਪਿਆਰ ਹੈ ਸਿੱਖੀ ਲਈ ਕੰਟਰੀਬਿਊਸ਼ਨ ਹੈ ਸਿੱਖੀ ਰਹੀ ਉਨਾਰੀ ਸੋਚ ਹੈ ਉਹ ਉਸ ਨੂੰ ਸਿੱਖੀ ਤੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ ਆ ਜਿਹੜੇ ਮਨੁਵਾਦੀ ਸੋਚ ਵਾਲੇ ਸਾਡੇ ਉੱਪਰ ਲੀਡਰ ਬੈਠੇ ਐ বিজেপি ਫਾਰ ਵਰਗੀ ਪਾਰਟੀ ਇਹ ਅੱਜ ਸਿੱਖਾ ਨੂੰ ਤੇ ਦਲਿਤਾਂ ਨੂੰ ਲੜਾਣਾ ਚਾਹਦੀ ਇਸੇ ਕਰਕੇ ਅਟੈਕ ਕਰਾਉਂਦੇ ਇਸੇ ਕਰਕੇ ਬਾਹਰੋਂ ਬੋਲਦਾ ਇੱਕ ਬੰਦਾ ਅੰਬੇਦਕਰ ਸਾਹਿਬ ਦੇ ਖਿਲਾਫ ਲੇਕਿਨ ਸਿੱਖੀ ਨੂੰ ਤੇ ਦਲਿਤ ਵਰਗ ਨੂੰ ਅਲੱਗ-ਅਲੱਗ ਕੇ ਨਹੀਂ ਦੇਖਿਆ ਜਾ ਸਕਦਾ ਕਿ ਨਹੀਂ ਤੋੜ ਸਕਦੇ ਅਮੇਸ਼ਾ ਜੀ ਪਾਰਲੀਮੈਂਟ ਚ ਕਹਿ ਰਹੇ ਕਹਿੰਦੇ ਅੰਬੇਦਕਰ ਅੱਜ ਕੱਲ ਫੈਸ਼ਨ ਹੋ ਗਿਆ ਉਹ ਭਾਈ ਸਾਡੇ ਵਾਸਤੇ ਤਾਂ ਫੈਸ਼ਨ ਪਹਿਲਾਂ ਹੀ ਹੈ ਮੈਂ ਤਾਂ ਆਪਣੇ ਮੋਬਾਈਲ ਤੇ ਫੋਟੋ ਵੀ WhatsApp ਤੇ ਅੰਬੇਦਕਰ ਸਾਹਿਬ ਦੀ ਲੋਟਾ ਇਹ ਅੰਬੇਦਕਰ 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 ਕਰਦੇ ਰਹਤੇ ਹੈ ਇਤਨੀ ਵਾਰ ਭਗਵਾਨ ਕੋ ਨਾਮ ਦੇ ਲੇਤੇ ਤਾਂ ਭਗਵਾਨ ਕੋ ਪਾਲੇ ਤੁਸੀਂ ਹਮੇਸ਼ਾ ਗਰੀਬਾਂ ਨੂੰ ਦਬਾਇਆ ਤੁਹਾਡੀ ਮਨੁਮੋਦਕ ਸੋਚ ਨੇ ਹਮੇਸ਼ਾ ਗਰੀਬਾਂ ਨੂੰ ਪਿੱਛੇ ਕੀਤਾ ਹੈ ਐ ਆਪ ਸਾਰਿਆਂ ਨੂੰ ਅੱਜ ਅੰbedkar ਸਾਹਿਬ ਦੇ ਜਨਮ ਦਿਨ ਤੇ ਬਹੁਤ-ਬਹੁਤ ਵਧਾਈ ਦੇਣਾ ਤੇ ਜਿਹੜਾ ਇਹ ਪ੍ਰੋਗਰਾਮ ਸੰਵਿਧਾਨ ਬਚਾਓ ਅਜੇ ਤੇ ਆਰਗੇਨਾਈਜ਼ ਕੀਤਾ ਗਿਆ ਉਹਦੇ ਪ੍ਰਬੰਧਕਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਅੰbedkar ਸਾਹਿਬ ਨੇ ਇੱਕ ਦਬੇ ਕੁਚਲੇ ਹੋਏ दलित ਪਰਿਵਾਰ ਦੇ ਵਿੱਚ ਜਨਰੋ ਲੈ ਕੇ ਬਲੰਦੀਆਂ ਨੂੰ ਸੂਇਆ ਜਦੋਂ ਤੋਬੇ আর ਕੋ ਦੇ ਵਿੱਚੋਂ ਪਾੜੀ ਵੀ ਨਹੀਂ ਲੈਣ ਦਿੱਤਾ ਜਾਂਦਾ ਸੀ ਜਦੋਂ ਛੂਹਾ ਛਾਤ ਜੋਰਾਤੇ ਸੀ ਪੋਸਟੈਂਡ ਇਹਨਾਂ ਨੇ ਸਕੂਲ ਦੇ ਵਿੱਚ ਵੀ ਇਹਨਾਂ ਨੂੰ ਅਲੱਗ ਬਿਠਾਇਆ ਜਾਂਦਾ ਸੀ ਕਿ ਛੂਤਰਾ ਦਾ ਨਿਆਣਾ ਕਾਲਜ ਵਿੱਚ ਵੀ ਅਲੱਗ ਬਿਠਾਇਆ ਜਾਂਦਾ ਸੀ ਲੇਕ ਕਰਨੇ ਤੋਂ ਹੋਣ ਹਾਰ ਵਿਦਿਆਰਥੀ ਬਣ ਕੇ ਇਹਨਾਂ ਨੇ ਪੜ੍ਹਾਈ ਕੀਤੀ ਉਸ ਸਮੇਂ ਦੇ ਰਾਜੇ ਨੇ ਇਹਨਾਂ ਨੂੰ ਆਪਣਾ ਵਜੀਫਾ ਦੇ ਕੇ ਪੜਾਇਆ ਬਾਹਰਲੇ ਦੇਸ਼ਾਂ ਵਿੱਚ ਹੀ ਪੜਾਇਆ 19 ਡਿਗਰੀਆਂ ਇਹਨਾਂ ਨੇ ਕੀਤੀਆਂ ਦੋ ਵਾਰ ਪੀ ਐਚ ਡੀ ਕੀਤੀ ਐਮ ਏ ਇਕਨੋਮਿਕਸ ਐਮੇ ਕਲੀਕਲਸ ਹੈ ਡੀ ਲਿਟ ਕੀਤੀ ਵਕਾਲਤ ਦੀ ਪੜ੍ਹਾਈ ਤੇ ਇੰਡੀਆ ਦੇ ਸਭ ਤੋਂ بڑے ਹੋਏ ਇਹ ਆਪ ਕੋ بڑے ਆਪਣਾ ਸੰਵਿਧਾਨ ਜੋ ਹੈ ਜਿਵੇਂ ਜੈਸੀ ਕਾਨੂੰਨ ਵਿਵਸਥਾ ਜੀਰੇ ਉਹ ਮੈਂ ਉਹ ਕੋ ਪਛੋਕਰ ਦੇਸ਼ ਉਹ ਸੰਵਿਧਾਨ ਅੰਬੇਦਕਰ ਸਾਹਿਬ ਨੇ ਦਿੱਤਾ ਗਰੀਬਾਂ ਤੇ ਔਰਤਾਂ ਦੇ ਮਸੀਹੇ ਬਣ ਕੇ ਉtre ਔਰਤਾਂ ਨੂੰ ਬਰਾਬਰ ਦੇ ਹੱਕ ਅੰਬੇਦਕਰ ਸਾਹਿਬ ਦੀ ਦੇਣ ਹੈ ਗਰੀਬਾਂ ਨੂੰ ਰਿਜ਼ਰਵੇਸ਼ਨ ਦੇ ਕੇ ਅੱਜ ਜੇ ਮੈਂ ਐਮ.ਐਲ.ਏ ਬਣਿਆ ਜੇ ਮੰਤਰੀ ਬਣਿਆ ਜੇ ਤੁਹਾਡੇ ਵਿਚਕਾਰ ਅੱਜ ਬੋਲ ਰਿਹਾ ਤਾਂ ਇਹ ਅੰਬੇਦਕਰ ਸਾਹਿਬ ਦੀ ਦੇਣ ਹੈ ਉਹਨਾਂ ਦਾ ਦੇਣਾ ਕਦੇ ਦਿੱਤਾ ਨਹੀਂ ਜਾ ਸਕਦਾ ਉਹ ਸਾਡੇ ਮਸੀਹਾ ਹੈ ਤੇ ਅਸੀਂ ਉਹਨਾਂ ਦੇ ਹਮੇਸ਼ਾ ਦੇਣਦਾਰ ਰਹਾਂਗੇ ਇਹ ਦੇਸ਼ ਉਹਨਾਂ ਦਾ ਦੇਣਦਾਰ ਹੈ ਦੇਸ਼ ਵਾਸਤੇ ਤਰੱਕੀ ਵਾਸਤੇ ਦੇਸ਼ ਦੀ ਵਾਸਤੇ ਦੇਸ਼ ਦੀ एकता ਤੇ ਖੰਡਤਾ ਵਾਸਤੇ ਜੋ ਉਮੀਦਵਾਰ ਸਾਹਮਣੇ ਕੀਤਾ ਉਹ ਕੋਈ ਹਰ ਕਿਸੇ ਦੇ ਹਿੱਤ ਨਹੀਂ ਆਇਆ ਸੋ ਅੱਜ ਦਾ ਦਿਨ ਆਪਾਂ ਉਹਨਾਂ ਦਾ ਮਨਾ ਰਹੇ ਆ ਮੈਂ ਆਪ ਸਾਰਿਆਂ ਨੂੰ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਵਾਸਤੇ ਉਹ ਇੱਕ ਚੈਨਲ ਮਨਾ ਰਹੇ ਤੇ ਮਨੁਵਾਦੀ ਸੋਚ ਹਮੇਸ਼ਾ ਉਹਨਾਂ ਦੇ ਖਿਲਾਫ ਰਹੀ ਹੈ ਅੱਜ ਵੀ ਦੇਸ਼ ਦਾ ਗ੍ਰਹਿ ਮੰਤਰੀ ਪਤਾ ਕੀ ਕਹਿ ਰਿਹਾ ਹੈ ਮੈਂ ਪਾਰਲੀਮੈਂਟ ਦੀ ਹੀ ਬੋਲੀ ਹੈ ਅਮੇਸ਼ਾ ਜੀ ਪਾਰਲੀਮੈਂਟ ਚ ਕਹਿ ਰਿਹਾ ਕਹਿੰਦੇ ਅੰਬੇਦਕਰ ਅੱਜ ਕੱਲ ਫੈਸ਼ਨ ਹੋ ਗਿਆ ਉਹ ਭਾਈ ਸਾਡੇ ਵਾਸਤੇ ਤਾਂ ਫੈਸ਼ਨ ਪਹਿਲਾਂ ਹੀ ਹੈ ਮੈਂ ਤਾਂ ਆਪਣੇ ਮੋਬਾਈਲ ਤੇ ਫੋਟੋ ਵੀ WhatsApp ਤੇ ਅੰਬੇਦਕਰ ਸਾਹਿਬ ਦੀ ਲਾਉਣਾ ਸਾਡੇ ਵਾਸਤੇ ਤਾਂ ਪਹਿਲਾਂ ਹੀ ਫੈਸ਼ਨ ਹੈ ਤੇਰੇ ਵਾਸਤੇ ਤੂੰ ਅੱਜ ਦੱਸਣ ਲੱਗਿਆ ਹੈ ਕਹਿੰਦਾ ਫੈਸ਼ਨ ਹੋ ਗਿਆ ਇਹ ਅੰਬੇਦਕਰ ਅਵੇਦਕਰ ਅੰਬੇਦਕਰ ਕਰਤੇ ਰਹਤੇ ਹੈ ਇਤਨੀ ਵਾਰ ਭਗਵਾਨ ਕੋ ਨਾਮ ਲੈ ਲੇਤੇ ਤਾਂ ਭਗਵਾਨ ਕੋ ਪਾ ਲਈ ਤੀ ਉਹ ਭਾਈ ਸਾਡੇ ਵਾਰ ਤੇ ਤਾਂ ਅੰਬੇਦਕਰ ਵੀ ਪਰਮਾ ਭਗਵਾਨ ਦੇ ਬਰਾਬਰ ਹੈ ਵੀ ਹੈ ਕਿਤੇ ਹੈ ਤੁਹਾਡੀ ਸੋਚ ਹਮੇਸ਼ਾ ਗਰੀਬਾਂ ਦੇ ਖਿਲਾਫ ਰਹੀ ਹੈ ਤੁਸੀਂ ਹਮੇਸ਼ਾ ਗਰੀਬੀ ਨੂੰ ਦੁਆਇਆ ਹੈ ਤੁਸੀਂ ਹਮੇਸ਼ਾ ਗਰੀਬਾਂ ਨੂੰ ਦੁਆਇਆ ਹੈ ਤੁਹਾਡੀ ਮਨੁਮੋਤ ਸੋਚ ਨੇ ਹਮੇਸ਼ਾ ਗਰੀਬਾਂ ਨੂੰ ਪਿੱਛੇ ਕੀਤਾ ਹੈ ਤੇ ਉਹੀ ਤੁਹਾਡੀ ਜ਼ਹਿਰ ਅੱਜ ਪਾਰਲੀਮੈਂਟ ਦੇ ਵਿੱਚ ਨਿਕਲ ਰਹੀ ਆਰੋਸੇ ਤੋਂ ਪ੍ਰਭਾਵਿਤ ਹੋ ਕੇ ਅਮਰ ਖੱਜ ਦੇ ਵਿੱਚ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਗਰੰਟਰ ਦੇ ਵਿੱਚ ਬੁੱਤ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਇੱਕ ਉਹ ਬਾਹਰ ਲੱਤੇ ਐਚ ਬੋਲੀ ਜਾਂਦਾ ਇਹਨਾਂ ਦਾ ਏਜੰਸੀ ਹਾਂ ਦਾ ਬੰਦਾ ਉਹ ਵੀ ਉਮੀਦਵਾਰ ਸਾਹਿਬ ਦੇ ਖਿਲਾਫ ਬੋਲਦਾ ਉਹਨੂੰ ਇਹ ਪਤਾ ਹੀ ਨਹੀਂ ਐ ਇਸ ਸਿੱਖੀ ਆਰੰਬੇਦਕਰ ਸਾਹਿਬ ਦਾ ਕਿੰਨਾ ਸਿੱਖੀ ਨੂੰ ਕਿੰਨਾ ਪਿਆਰ ਕਰਦੇ ਸੀ ਉਹਨੂੰ ਪਤਾ ਨਹੀਂ ਹੈ ਇਹ ਜਿਹੜੇ ਕੁਝ ਬੰਦੇ ਚਾਰ ਕਿ ਇਕੱਠੇ ਹੋ ਕੇ ਜਲੰਧਰ ਵਿੱਚ ਵੀ ਬੋਲਦੇ ਸੀ ਉਹਨਾਂ ਨੂੰ ਪਤਾ ਨਹੀਂ ਕਿ ਅੰਬੇਦਕਰ ਸਾਹਿਬ আর ਸਿੱਖੀ ਨੂੰ ਲਗੜੇ ਕਿਤਾ ਜਾ ਸਕਦਾ ਜੇ ਮੁੰਬਈ ਦੇ ਬੰਬੇ ਦੇ ਵਿੱਚ ਗੁਰੂ ਨਾਨਕ ਖਾਲਸਾ ਕਾਲਜ ਬਣਿਆ ਰਾਮ ਬੇਦਖਰ ਸਾਹਿਬ ਨੇ ਇੱਥੇ ਆਪਣੀ ਐਸਡੀ ਪੀਸੀ ਨੂੰ ਸੰਪਰਕ ਕਰਿਆ ਕਿ ਸਾਡੇ ਗਰੀਬ ਬੱਚਿਆਂ ਨੂੰ ਪੜ੍ਹਨ ਵਾਸਤੇ ਸਿੱਖੀ ਹਮੇਸ਼ਾ ਹੀ ਗਰੀਬਾਂ ਨੂੰ ਮਾਣ ਦਿੰਦੀ ਆ ਹਲਾਤ ਗੁਰੂ ਸਾਹਿਬ ਨੇ ਕਿਹਾ ਇਹ ਨਹੀਂ ਗਰੀਬਲ ਕੋ ਮਹਦੂ ਪਾਸ਼ਾਈ ਤਾਂ ਕਿ ਯਾਦ ਕਰੇ ਮੋਰੀ ਸਿੱਖੀ ਹਮੇਸ਼ਾ ਗਰੀਬਾਂ ਨੂੰ ਮਾਣ ਦਿੰਦੀ ਆਈ ਹੈ ਬੇਅਦਕਰ ਸਾਹਿਬ ਨੇ ਇਸ ਸੋਚ ਨੂੰ ਸਮਝਿਆ ਸਿੱਖਾਂ ਦੀ ਨੂੰ ਉਹਨਾਂ ਨੇ ਐ ਜੀ ਪੀ ਸੀ ਨੂੰ ਬੇਨਤੀ ਕੀਤੀ ਕਿ ਅੰਮ੍ਰਿਤਸਰ ਦੇ ਵਿੱਚ ਗਰੀਬਾਂ ਦੇ ਪੜਨ ਵਾਸਤੇ ਕਾਲਜ ਬਣਾਓ ਕਿ ਸਿੱਖਾਂ ਨੇ 90 ਦੇ ਵਿੱਚ ਕਾਲਜ ਬਣਾਇਆ ਗੁਰੂ ਨਾਨਕ ਖਾਲਸਾ ਕਾਲਜ ਅੱਜ ਤੱਕ ਚੱਲਦਾ ਹੈ ਅੰਬੇਦਕਰ ਸਾਹਿਬ ਸਿੱਖ ਧਰਮ ਨੂੰ ਅਡਾਪਟ ਕਰਨਾ ਚਾਹੁੰਦੇ ਸੀ ਜਦੋਂ ਸਿੱਖ ਧਰਮ ਜਦੋਂ ਉਹਨਾਂ ਨੇ ਧਰਮ ਪਰਿਵਰਤਨ ਕਰਨਾ ਸੀ ਦਾ ਉਹਨਾਂ ਦੀ ਪਹਿਲ ਸੀ ਕਿ ਮੈਂ ਸਿੱਖ ਧਰਮ ਅਡੌਪਟ ਕਰਾਂ ਇਹਨ ਇੱਥੇ ਦੇ ਲੀਡਰਾਂ ਨੇ ਉਹਨਾਂ ਦੀ ਮਦਦ ਰ ਵੀ ਕੀਤੀ ਇਲੈਕਸ਼ਨਾਂ 'ਚ ਲੇਕਿਨ ਕੁਝ ਕਾਰਨਾਂ ਕਰਕੇ ਵਿੱਚ ਕੁਝ ਲੀਡਰ ਇਹ ਜੇ ਵੀ ਹੁੰਦੇ ਜਿਹੜੇ ਚਾਹੁੰਦੇ ਨਹੀਂ ਕਿ ਇਸ ਤਰ੍ਹਾਂ بڑا ਹੋ ਜਾਏ ਤੇ ਉਹ ਸਿੱਖ ਧਰਮ ਨਹੀਂ ਬੁੱਧ ਧਰਮ ਅਡੌਪਟ ਕਰ ਗਏ ਲੇਕਿਨ ਉਹਨਾਂ ਦਾ ਜਿਹੜਾ ਸਿੱਖੀ ਲਈ ਪਿਆਰ ਹੈ ਸਿੱਖੀ ਲਈ ਕੰਟਰੀਬਿਊਸ਼ਨ ਹੈ ਸਿੱਖੀ ਲਈ ਉਹਨਾਂ ਦੀ ਸੋਚ ਹੈ ਉਸ ਨੂੰ ਸਿੱਖੀ ਤੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ ਆ ਜਿਹੜੇ ਮਨੁਵਾਦੀ ਸੋਚ ਵਾਲੇ ਸਾਡੇ ਉੱਪਰ ਲੀਡਰ ਬੈਠੇ ਐ ਬੀਜੇਪੀ ਪਾਰ ਵਰਗੀ ਪਾਰਟੀ ਇਹ ਅੱਜ ਸਿੱਖਾ ਨੂੰ ਤੇ ਦਲਿਤਾ ਨੂੰ ਲੜਾਣਾ ਚਾਹੁੰਦੇ ਇਸੇ ਕਰਕੇ ਅਟੈਕ ਕਰਾਉਂਦੇ ਇਸੇ ਕਰਕੇ ਬਾਹਰੋਂ ਬੋਲਦਾ ਇੱਕ ਬੰਦਾ ਇਹਨਾਂ ਦੇ ਅੰਬੇਦਕਰ ਸਾਹਿਬ ਦੇ ਖਿਲਾਫ ਲੇਕਿਨ ਸਿੱਖੀ ਨੂੰ ਤੇ ਦਲਿਤ ਵਰਗ ਨੂੰ ਅਲੱਗ-ਅਲੱਗ ਤਾਂ ਕਿ ਨਹੀਂ ਦੇਖਿਆ ਜਾ ਸਕਦਾ ਤੇ ਨਹੀਂ ਤੋੜ ਸਕਦੇ ਅੱਜ ਮੈਂ ਤਾਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਆਮ ਆਦੀ ਪਾਰਟੀ ਵਾਲੇ ਫੋਟੋ ਲਾਉਂਦੇ ਆ ਅੰਮੇਰਕਰ ਸਾਹਿਬ ਦੀ ਪਿੱਛੇ ਲੇਕਿਨ ਅੰਮੇਰਕਰ ਦੀ ਸੋਚ ਨੂੰ ਨਹੀਂ ਮੰਨਦੇ ਉਹਨਾਂ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਉਹਦੇ ਜਿਉ ਸਾਨੂੰ ਐਕਸਪ੍ਰੈਸ਼ਨ ਸਪੀਚ ਦਾ ਸਾਨੂੰ ਬੋਲਣ ਦਾ ਅਧਿਕਾਰ ਦਿੱਤਾ ਫਰੀਡਮ ਆਫ ਸਪੀਚ ਦਿੱਤੀ ਉਸ ਨੂੰ ਮੰਨਦੇ ਕੋਈ ਨਹੀਂ ਹੈ ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜਿੱਥੇ ਬੰਬ ਹੈ ਬੰਬ ਚੱਲ ਰਹੇ ਹੈ ਇੰਟੈਲੀਜੈਂਸ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ ਲੇਕਿਨ ਬੰਬ ਚੱਲ ਰਹੇ ਹੈ ਜੇ ਠਾਣਾ ਬੰਬੋ ਕਹਿ ਰਿਹਾ ਚੱਲ ਰਹੇ ਤਾਂ ਚੱਲ ਵੀ ਗਏ ਨਾ ਸਾਡੇ ਜਲੰਧਰ ਦੇ ਵਿੱਚ ਲਿਆ ਗੋਲੀਆਂ ਚੱਲ ਰਹੀਆਂ ਫਰੋਤੀਆਂ ਮੰਗੀਆਂ ਜਾ ਰਹੀਆਂ ਲੇਕਿਨ ਇਹ ਜਿਹੜਾ ਕੋਈ ਪੱਤਰਕਾਰ ਬੋਲਦਾ ਪੱਤਰਕਾਰ ਨੂੰ ਅੰਦਰ ਜਿਹੜਾ ਕੋਈ ਲੀਡਰ ਬੋਲਦਾ ਉਹਨੂੰ ਲੀਡਰ ਨੂੰ ਅੰਦਰ ਇਹ ਮੈਦ ਕਰਦੀ ਸੋਚ ਹੈ ਫਿਰ ਫੋਟੋ ਤਾਰੋ ਪਿੱਛੇ ਤੋਂ ਤੁਸੀਂ ਕਿਸੇ ਗਰੀਬ ਨੂੰ ਚਾਹਦੇ ਨਹੀਂ ਤੁਸੀਂ ਕਿਸੇ ਬੋਲਦੇ ਨੂੰ ਚਾਹਦੇ ਨਹੀਂ ਅੱਜ ਆਮ ਆਦੀ ਪਾਰਟੀ ਜਿਹਨਾਂ दलित ਵਰਗ ਦੀ ਦੁਸ਼ਮਣ ਹੈ ਐਨਾ ਕੋਈ ਕਦੇ ਨਹੀਂ ਸੀ ਅੱਜ ਆਮ ਆਦੀ ਪਾਰਟੀ ਜਿਹਨਾਂ ਸਿੱਖੀ ਦੀ ਦੁਸ਼ਮਣ ਹੈ ਐਨਾ ਕਦੇ ਕੋਈ ਐਸਜੀਪੀਸੀ ਦਾ ਜਿਹੜਾ ਕਾਨੂੰਨ ਹੈ 1925 ਦਾ ਉਦੇ ਵਿੱਚ ਸੋਧ ਕਰਨ ਦੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਪਈ ਲੇਕਿਨ ਆ ਜਿਹੜਾ ਭਗਵੰਤ ਮਾਨ ਨੇ ਕੀਤੀ Dalit ਵਰਗ ਦੇ ਹਰ ਦਿਨ ਖਿਲਾਫ ਨੌਕਰੀਆਂ ਦੇ ਵਿੱਚ ਰਿਜੈਪਰੇਸ਼ਨ ਪੂਰੀ ਨਹੀਂ ਦੇ ਰਹੇ ਜੋ ਅੰਬੇਦਕਰ ਦੀ ਸੋਚ ਆ ਉਹਨੂੰ ਪੂਰੀ ਨਹੀਂ ਕਰ ਰਹੇ ਇਸ ਲਈ ਭਰਾਓ ਮੈਂ ਅੱਜ ਤੁਹਾਡਾ ਧੰਨਵਾਦੀ ਹਾਂ ਤੁਸੀਂ ਬੜੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਕੇ ਆਏ ਤੇ ਮੈਨੂੰ ਵੀ ਬੁਲਾਇਆ ਮੈਂ ਖਾਸ ਤੌਰ ਤੇ ਔਜਲਾ ਸਾਹਿਬ ਦਾ ਤੇ ਆਪਣੇ ਵੱਡੇ ਵੀਰ ਰਾਜਵਾਰ ਵੀਰ ਕਾ ਜੀ ਦਾ ਧੰਨਵਾਦੀ ਆ ਤੇ ਆਪਣੇ ਪਵਨ ਖੇੜਾ ਜੀ ਨੂੰ ਜੀ ਆਇਆਂ ਕਹਿਣਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੈ ਭੀਮ ਜੈ ਭਾਰ